ਬੀਜ ਬਾਈ ਕਹਿੰਦਾ ਵੀ ਐਤਕੀ ਥੋੜਾ ਤਿਆਰ ਹੋਇਆ, ਪਰ ਕੁਆਲਿਟੀ ਇੱਕ ਨੰਬਰ ਹੋਊਗੀ।
ਸਾਈਜ਼ ਤਾਂ ਇਹ ਬਸ ਕੀ ਦੱਸਗੇ ਤੁਹਾਨੂੰ, ਇਹ ਸਾਈਜ਼ ਤਾਂ ਇਹਦੇ ਮੁਕਾਬਲੇ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਲਾ ਲਓ, ਇਹ ਇੰਨੀ ਜ਼ਿੰਮੇਵਾਰੀ ਹੈ ਇਸ ਗੱਲ ਦੀ ਵੀ ਜਿਵੇਂ।
ਹੂੰ, ਠੀਕ ਹੈ ਬਾਈ, ਓਕੇ। ਹਾਂਜੀ, YOUNG FARMER channel ਦੇਖਣ ਵਾਲੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਬਠਿੰਡਾ ਜ਼ਿਲ੍ਹੇ ਦੇ ਮਹਿਰਾਜ ਪਿੰਡ ਵਿੱਚ ਬੈਠੇ ਹਾਂ ਬਾਈ ਦਵਿੰਦਰ ਸਿੰਘ ਸਿੱਧੂ ਕੋਲ। ਬਾਈ ਹੋਰਾਂ ਦਾ ਉੱਨੀ ਸੌ ਸਤਾਨਵੇਂ ਤੋਂ ਸਬਜ਼ੀਆਂ ਦੀ ਨਰਸਰੀ ਦਾ ਕਿੱਤਾ ਹੈਗਾ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਬੜੀ ਇਮਾਨਦਾਰੀ ਦੇ ਨਾਲ, ਲਗਨ ਦੇ ਨਾਲ ਕਿਸਾਨ ਭਰਾਵਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਜਿਹੜੀਆਂ ਉਹ ਤਿਆਰ ਕਰਕੇ ਦੇ ਰਹੇ ਨੇ। ਪਿਛਲੇ ਸਾਲ ਵੀ ਆਪਾਂ ਬਾਈ ਹੋਰਾਂ ਦੇ ਪਿਆਜ਼ ਦੇ ਬੀਜ ਦੀ ਵੀਡੀਓ ਜਿਹੜੀ ਆਪਣੇ ਚੈਨਲ ਤੇ ਅਪਲੋਡ ਕੀਤੀ ਸੀਗੀ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ। ਜਿਹੜੇ ਭਰਾਵਾਂ ਨੇ ਵੀ ਬਾਈ ਤੋਂ ਬੀਜ ਲੈ ਕੇ ਜਾਂ ਪਨੀਰੀ ਲੈ ਕੇ ਆਪਣੇ ਖੇਤ ਦੇ ਵਿੱਚ ਲਾਈ ਸੀ, ਬਹੁਤ ਸੋਹਣੇ ਰਿਜ਼ਲਟ ਮਿਲਿਆ। ਤੇ ਅੱਜ ਆਪਾਂ ਜੇ ਦੁਬਾਰਾ ਇੱਥੇ ਬੈਠੇ ਹਾਂ ਤਾਂ ਉਹੀ ਕਾਰਨ ਆ ਵੀ ਜਿਹੜਾ ਤੁਹਾਡਾ ਭਰੋਸਾ ਹੈਗਾ ਉਹ ਬਾਈ ਹੋਰਾਂ ਤੇ ਬਣਿਆ ਹੋਇਆ ਤੇ ਆਪਾਂ ਵੀ ਇਸੇ ਹੌਸਲੇ ਨਾਲ ਬਾਈ ਕੋਲੇ ਦੁਬਾਰਾ ਆਏ ਹਾਂ ਤੇ ਅੱਜ ਵੀ ਪਿਆਜ਼ ਦੇ ਬੀਜ ਬਾਰੇ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਬਾਈ ਠੀਕ ਹੋ?
ਹਾਂ ਵਧੀਆ ਜੀ, ਵਧੀਆ,
ਤੇ ਬਾਈ ਕਿੱਦਾਂ ਚੱਲ ਰਿਹਾ ਕੰਮਕਾਰ ਜੀ?
ਕੰਮ ਵਧੀਆ ਚੱਲਦਾ ਜੀ।
ਤੇ ਇਹ ਬੀਜ ਬਾਰੇ ਦੱਸੋ ਜੀ, ਆਪਾਂ ਉਦੋਂ ਖੇਤ 'ਚ ਵੀ ਵੀਡੀਓ ਬਣਾਈ ਸੀ, ਉਹੀ ਬੀਜ ਆ ਇਹ?
ਉਹ ਉਹੀ ਵੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਉਦੋਂ ਆਪਾਂ ਖੇਤ 'ਚ ਵੀ ਵੀਡੀਓ ਬਣਾਈ ਸੀ, ਫਿਰ ਤੁਸੀਂ ਘਰੇ ਆਏ ਸੀਗੇ ਅਤੇ ਉਦੋਂ ਮੇਰੇ ਪੱਗ ਨਹੀਂ ਬੰਨੀ ਹੋਈ ਬੋਦੀਆਂ ਵਾਲੀ, ਉਹ ਵੀ ਬਹੁਤ ਫੋਨ ਆਏ ਆ ਵੀ ਬਾਈ ਗੰਢਿਆਂ ਦੇ ਬੀਜ ਵਾਸਤੇ।
ਹਾਂਜੀ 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 ਠੀਕ ਹੈ ਬਾਈ।
ਅਤੇ ਇਹ ਆਪਾਂ ਵੀ ਮਤਲਬ ਕਿ ਆਪਣੇ ਇਹ ਰੁਜ਼ਗਾਰ ਹੀ ਹੈ ਜੀ, ਵੀ ਆਪਾਂ ਇਹਨੂੰ ਵੀ ਆਪਣਾ ਕਿੱਤਾ ਹੁੰਦਾ ਜਿਹੜਾ ਆਪਣੇ ਵਾਸਤੇ ਸਭ ਤੋਂ ਵੱਡੀ ਗੱਲ ਹੁੰਦਾ ਵੀ ਪੂਰੀ ਲਗਨ ਨਾਲ ਮਤਲਬ ਕਿ ਬਹੁਤ ਜ਼ਿਆਦਾ ਮਿਹਨਤ ਕਰਕੇ ਐਤਕੀ ਵਾਰੀ ਅਸੀਂ ਨਾ ਪੂਰੀ ਜ਼ੋਰ ਲਾਇਆ, ਕਿਉਂਕਿ ਹਰੇਕ ਵਾਰੀ ਪਿਆਜ਼ ਦੇ ਬੀਜ ਨੂੰ ਪ੍ਰੋਬਲਮ ਇਹ ਆਉਂਦੀ ਹੈ ਵੀ ਜਿਵੇਂ ਜਿਵੇਂ ਸਿਰੇ ਚੜ੍ਹਦਾ ਅਤੇ ਭੂਕਾਂ ਪੀਲੀਆਂ ਪੈ ਗਈਆਂ ਜਾਂ ਕੋਈ ਬਿਮਾਰੀ ਪੈ ਗਈ ਅਤੇ ਬਹੁਤ ਦਿੱਕਤਾਂ ਆਉਂਦੀਆਂ।
ਹਾਂਜੀ ਹਾਂਜੀ ਠੀਕ ਹੈ। ਹੂੰ, ਠੀਕ ਹੈ ਜੀ।
ਐਤਕੀ ਵਾਰੀ ਵੀ ਜਿਹੜੀ ਪਿਆਜ਼ ਦੀ ਸੀਡ ਦੀ ਪ੍ਰੋਡਕਸ਼ਨ ਹੈ ਬਹੁਤ ਘੱਟ ਹੈ, ਅਤੇ ਵੀ ਆਪਾਂ ਐਵੇਂ ਕਹੀਏ ਵੀ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਠੀਕ ਰਿਹਾ ਜੀ।
ਠੀਕ ਹੈ ਬਾਈ। ਠੀਕ ਹੈ। ਬਾਕੀ ਜਦੋਂ ਵੀਡੀਓ ਜਾਂਦੀਆਂ, ਬਹੁਤ ਚੱਲੀਆਂ ਵੀਡੀਓ ਹਨਾ, ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਵੀ ਯਾਰ ਲੋਕ ਫੋਨ ਕਰਦੇ, ਹੁਣ ਆਪਾਂ ਵਧੀਆ ਕੁਆਲਿਟੀ ਕਰੀਏ ਤੇ।
ਬਿਲਕੁਲ ਜੀ, ਇਹਦੇ 'ਚ ਮੇਰੀ ਜ਼ਿੰਮੇਵਾਰੀ ਵੀ ਹੈ ਅਤੇ ਜਿਵੇਂ ਹੁਣ ਤੁਸੀਂ ਮੇਰੇ ਨਾਲ ਸਤਾਈ ਅਠਾਈ ਸਾਲ ਤੋਂ ਵਰਤਦੇ ਹੋ, ਤੁਸੀਂ ਤਾਂ ਉਦੋਂ ਛੋਟੇ ਜਿਹੇ ਸੀਗੇ ਜਦੋਂ ਪਨੀਰੀ ਲੈ ਕੇ ਗਏ ਹੋਵੋਗੇ, ਅਤੇ ਤੁਹਾਨੂੰ ਵੀ ਪਤਾ ਹੀ ਹੈਗਾ ਵੀ।
ਹੂੰ, ਹਾਂਜੀ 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 ਤੇ ਸਹੀ ਹੈ ਬਾਈ। ਬੀਜ ਦੀ ਬਾਈ ਕੁਆਲਿਟੀ ਬਹੁਤ ਸੋਹਣੀ ਬਣੀ ਆ, ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂ, ਦਾ ਦਾਣੇ ਦਾ ਸਾਈਜ਼ ਜਿਹਦੀ ਵਧੀਆ ਬਣਿਆ ਸਾਈਜ਼ ਪੂਰਾ
ਬਾਈ ਇਹਦੀ ਹੁਣ ਜਿਹੜੀ ਇਹ ਹੈਗੀ ਆ ਕੁਆਲਿਟੀ, ਇਹ ਪ੍ਰੋਪਰ ਗ੍ਰੇਡਿੰਗ ਤੋਂ ਬਾਅਦ ਆ ਜਿਹੜੀ ਸੇਲ ਕਰੋਗੇ।
ਪੂਰੀ ਹੈ, ਹਾਂਜੀ, ਸੇਲ ਕਰਨ ਵਾਲੀ। ਅਤੇ ਦੂਜੀ ਗੱਲ ਇਹ ਹੈ ਵੀ ਜਰਮੀਨੇਸ਼ਨ ਦੀ ਵੀ ਗਰੰਟੀ ਹੈ।
ਠੀਕ ਹੈ ਜੀ।
ਹਾਂ, ਅੰਦਰ ਅੰਦਰ ਅਸੀਂ ਬੀਜ ਹੁਣ ਦੂਜੀ ਵਾਰੀ ਬੀਜਿਆ ਹੋਇਆ ਸਾਡਾ।
ਠੀਕ ਹੈ ਬਾਈ।
ਹਾਂ, ਵੀ ਨਹੀਂ ਤਾਂ ਜਦੋਂ ਵੀ ਕੋਈ ਫਾਰਮਰ ਲੈ ਕੇ ਜਾਂਦਾ ਤਾਂ ਉਹ ਗੁੜ ਵਾਲੇ ਗੱਟੇ 'ਚ ਜਰਮੀਨੇਸ਼ਨ ਚੈੱਕ ਕਰ ਸਕਦਾ।
ਹੂੰ,
ਗੁੜ ਵਾਲੇ ਗੱਟੇ ਨੂੰ ਗਿੱਲਾ ਕਰ ਲਓ, ਉਹਦੇ 'ਚ ਗਿਣ ਕੇ ਦਾਣੇ ਲਾ ਕੇ ਅਤੇ ਉਹਨੂੰ ਇਕੱਠਾ ਕਰ ਦਿਓ ਅਤੇ ਬਸ ਚਾਰ ਦਿਨਾਂ 'ਚ ਸਾਰਾ ਪਤਾ ਲੱਗ ਜਾਂਦਾ।
ਹਾਂਜੀ।
ਪਰ ਉਹਦੇ ਨਾਲੋਂ ਵਧੀਆ ਹੈਗਾ ਵੀ ਵੀ ਜਿਵੇਂ ਅਸੀਂ ਤਾਂ ਖੇਤ ਦੇ ਵਿੱਚ ਜਿੰਨ ਪੂਰੀ ਜਰਮੀਨੇਸ਼ਨ ਚੈੱਕ ਕਰਕੇ ਫੇਰ ਦਿੰਦੇ ਹਾਂ, ਪੂਰੀ ਜਰਮੀਨੇਸ਼ਨ ਹੈ ਜੀ, ਜਰਮੀਨੇਸ਼ਨ ਕਣੀਓ ਕਿਸੇ ਕਿਸਮ ਦਾ ਜਾਂ ਕੁਆਲਿਟੀ ਕਣੀਓ ਲਾਂਭਾ ਨਹੀਂ ਆਉਂਦਾ।
ਠੀਕ ਹੈ ਜੀ। ਹੂੰ। ਤੇ ਬਾਈ ਜੀ ਵੈਰਾਈਟੀ ਦੱਸਿਓ, ਮੰਨ ਲਓ ਕਿੱਦਾਂ ਦੀ ਹੈਗੀ ਆ ਇਹ?
ਇਹ ਪ ਪਿੰਕ ਰੰਗ ਦਾ ਗੰਢਾ ਜੀ ਸਾਡਾ।
ਠੀਕ ਹੈ ਜੀ।
ਹਾਂ, ਸਿਲੈਕਸ਼ਨ ਸਾਈਜ਼ ਤਾਂ ਇਹ ਬਸ ਕੀ ਦੱਸਗੇ ਤੁਹਾਨੂੰ, ਇਹ ਸਾਈਜ਼ ਤਾਂ ਇਹਦੇ ਮੁਕਾਬਲੇ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਲਾ ਲਓ, ਇਹ ਇੰਨੀ ਜ਼ਿੰਮੇਵਾਰੀ ਹੈ ਇਸ ਗੱਲ ਦੀ ਵੀ ਜਿਵੇਂ ਤੁਸੀਂ ਅਸੀਂ ਆਮ ਮਤਲਬ ਕਈ ਸਰਕਾਰੀ ਮਹਿਕਮਿਆਂ ਦੇ ਬੀਜ ਵੀ ਵਰਤਦੇ ਆਂਗੇ ਅਤੇ ਉਹ ਐਂ ਗਾ ਵੀ ਸੇਵਾ ਕਰਕੇ ਉਨਾ ਸਾਈਜ਼ ਨਹੀਂ ਬਣਾਉਂਦਾ।
ਸਾਈਜ਼ ਕੀ ਹੁੰਦਾ ਇਹਦਾ? ਹੂੰ। ਠੀਕ ਹੈ ਬਾਈ। ਓਕੇ। ਹੂੰ।
ਤੁਸੀਂ ਇਹਨੂੰ ਗੰਢੇ ਨੂੰ ਖੇਤ ਦੇ ਵਿੱਚ ਲਾ ਕੇ ਸਟੰਪ ਮਾਰ ਦਿਓ ਚੰਗੀ ਤਰ੍ਹਾਂ, ਉਦੋਂ ਬਾਅਦ ਇਕੱਲਾ ਇਹਨੂੰ ਪਾਣੀ ਅਤੇ ਜਿਹੜਾ ਕੋਈ ਖਾਦ ਖੁਰਾਕ ਜਾਇਜ਼ ਜੀ ਦੇਣੀ ਆ ਉਹ ਦੇਈ ਚੱਲੋ, ਅਤੇ ਸਾਈਜ਼ ਤਾਂ ਤੁਹਾਨੂੰ ਇਹਦਾ ਫਿਰ ਰੋਕਣਾ ਪੈਂਦਾ ਆ ਕੇ ਵੀ ਜ਼ਮੀਨ ਨੂੰ ਐ ਪਾੜਦਾ ਤੁਰਿਆ ਜਾਂਦਾ ਅਤੇ ਭੂਕਾਂ ਇਹਦੀਆਂ ਬਣ ਜਾਂਦੀਆਂ ਗੋਡੇ ਗੋਡੇ, ਅਤੇ ਮਤਲਬ ਜ਼ਿਮੀਂਦਾਰ ਦਾ ਮਨ ਖੁਸ਼ ਹੋ ਜਾਂਦਾ ਭੂਕਾਂ ਦੇਖ ਕੇ।
ਹਾਂਜੀ। ਠੀਕ ਹੈ। ਹੂੰ। ਤੁਸੀਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਵੀ ਇਹ ਸੇਵਾ ਤੋਂ ਬਿਨਾਂ ਹੋਣ ਵਾਲਾ ਗੰਢਾ ਨਾ, ਤੇ ਬਾਈ ਸਹੀ ਗੱਲ ਆ, ਇਹ ਬਾਈ ਤੋਂ ਆਪਾਂ ਹੀ ਬੀਜ ਲੈ ਗਏ ਸੀ ਤੇ ਕੱਖ ਕੁੱਖ ਵੀ ਹੋ ਗਏ ਸੀ ਐਂਡ ਤੇ ਆ ਕੇ, ਫਿਰ ਵੀ ਸਾਈਜ਼ ਵਧੀਆ ਬਣ ਗਿਆ ਸੀ ਇਹਦਾ।
ਬਿਨਾਂ ਹੁਣ ਇਹਦੀ ਗਰੰਟੀ ਹੈ ਜੀ। ਹਾਂ ਹਾਂ, ਜੇ ਜੇ ਤੁਸੀਂ ਇਹਦੀ ਜਮਾਂ ਵੀ ਸੇਵਾ ਨਾ ਕਰੋਗੇ ਅਤੇ ਇੱਕ ਹੋਰ ਵੈਰਾਈਟੀ ਦੀ ਮੁਕਾਬਲੇ 'ਚ ਪੂਰੀ ਸੇਵਾ ਕਰੋਗੇ ਤਾਂ ਵੀ ਇਹ ਮਤਲਬ ਕਿ ਭੋਰਾ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ, ਪਿੱਛੇ ਨਹੀਂ ਹਟਦਾ ਇਹ।
ਹੂੰ। ਤੇ ਬਾਈ ਐਤਕੀ ਮਾਰਕੀਟ ਦੀ ਗੱਲ ਕਰੀਏ, ਕਿਉਂਕਿ ਆਪਣੇ ਲੋਕ ਪਿਆਜ਼ ਉਦੋਂ ਹੀ ਜ਼ਿਆਦਾ ਲਾਉਂਦੇ ਆ ਜਦੋਂ ਰੇਟ ਜ਼ਿਆਦਾ ਹੁੰਦਾ, ਵੀ ਯਾਰ ਮਹਿੰਗੇ ਪੈਂਦੇ ਆ, ਆਪਦੇ ਘਰ ਜੋਗੇ ਲਾ ਲਓ, ਹਨਾ।
ਹਾਂਜੀ ਹਾਂਜੀ।
ਤੇ ਇਹਦੀ ਇੱਕ ਤਾਂ ਲਵਾਈ ਦਾ ਸਮਾਂ ਦੱਸ ਦਿਓ ਤੇ ਮਾਰਕੀਟ ਮੰਨ ਲਓ ਕਿਵੇਂ ਦੀ ਰਹਿਣ ਵਾਲੀ ਹੈਗੀ ਆ ਪਿਆਜ਼ ਦੀ।
ਮਾਰਕੀਟ ਤਾਂ ਐ ਜੀ, ਜਦੋਂ ਤੁਸੀਂ ਪਿਆਜ਼ ਦੀ ਨਰਸਰੀ ਦਾ ਜਾਂ ਪਿਆਜ਼ ਦਾ ਖੇਤੀ ਦਾ ਕੰਮ ਕਰਦੇ ਹੋ ਤਾਂ ਉਹਨੂੰ ਰੈਗੂਲਰ ਕਰ ਲਓ ਬਸ।
ਹੂੰ। ਜੀ।
ਪਿਛਲੇ ਸਾਲ ਦੇਖੋ ਰੇਟ ਆ ਗਿਆ ਜ਼ਿਆਦੇ, ਚੱਕ ਕੇ ਜਿਹਨੇ ਕਦੇ ਵੀ ਗੰਢੇ ਨਹੀਂ ਲਾਏ ਸੀ ਉਹਨੇ ਗੰਢੇ ਲਾਤੇ।
ਹੂੰ। ਉਹਨੇ ਵੀ ਲਾਤੇ।
ਜੇ ਹੁਣ ਐਤਕੀ ਵਾਰੀ ਰੇਟ ਜਾਇਜ਼ ਚੱਲੀ ਜਾਂਦਾ, ਐਤਕੀ ਕਈ ਬੰਦੇ ਕਹਿੰਦੇ ਨਹੀਂ ਯਾਰ ਅਸੀਂ ਤਾਂ ਐਂ ਲਾਉਣੇ। ਹੁਣ ਕਣਕ ਝੋਨੇ ਦੀ ਵੀ ਤਾਂ ਆਪਾਂ ਖੇਤੀ ਕਰਦੇ ਹੀ ਆਂਗੇ, ਉਹਦੀ ਵੀ ਤਾਂ ਆਪਾਂ ਰੈਗੂਲਰ ਕਰਦੇ।
ਹੂੰ।
ਹੁਣ ਜਿਹੜੇ ਬੰਦੇ ਜਿਵੇਂ ਸਾਡੇ ਨਾਲ ਪਿੰਡ ਆ ਕਰਿਆੜ ਵਾਲਾ ਹੈਗਾ, ਅਤੇ ਉਹ ਉਹਨਾਂ ਨੇ ਕਦੇ ਮੰਦਾ ਠੰਡਾ ਦੇਖਿਆ ਹੀ ਨਹੀਂ ਆਲੂ ਦਾ।
ਹਾਂਜੀ। ਆਲੂ ਲਾਉਂਦੇ ਲਾਉਂਦੇ।
ਉਹਨਾਂ ਨੇ ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਵੀ ਜਾਂਦੇ ਹੋ, ਜੇ ਉਹ ਖੇਤੀ ਕਰਦੇ ਤਾਂ ਕਰਦੇ।
ਹੂੰ।
ਜਦੋਂ ਹੁਣ ਐਡੇ ਅਸੀਂ ਮਤਲਬ ਕਿ ਸਾਡੇ ਹ ਬੱਸ 'ਚ ਗੱਲ ਹੈ ਹੀ ਨਹੀਂ ਗੀ ਵੀ ਜਿਹੜੇ ਸਾਲ ਰੇਟ ਆਵੇ ਉਦੋਂ ਗੰਢੇ ਲਾ ਲਏ, ਮੁੜ ਕੇ ਚੁੱਪ ਕਰਕੇ ਬੈਠਾ ਰਹੇ, ਇਹ ਤਾਂ ਗੱਲ ਕੋਈ ਬਣਦੀ ਨਹੀਂ ਹੈਗੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਜਦ ਜੇ ਹੁਣ ਮੈਂ ਨਰਸਰੀ ਦਾ ਕੰਮ ਕਰਦਾ ਉੱਨੀ ਸੌ ਸਤਾਨਵੇਂ ਦਾ, ਅਤੇ ਬਥੇਰੇ ਸੀਜ਼ਨ ਇਹੋ ਜਿਹੇ ਹੈਗੇ ਵੀ ਖਰਚਾ ਹੀ ਪੂਰਾ ਹੁੰਦਾ, ਅਤੇ ਫਿਰ ਆਉਂਦੇ ਹੀ ਰਹਿੰਦੇ, ਫਿਰ ਐਂ ਤਾਂ ਨਹੀਂ ਵੀ ਅਗਲੇ ਸਾਲ ਛੱਡ ਜੀਏ ਅਤੇ ਫਿਰ ਉਦੋਂ ਅਗਲੇ ਸਾਲ ਫੇਰ ਲਾਉਣ ਲੱਗ ਜਾਈਏ, ਇਹ ਉਹ ਤਾਂ ਫਿਰ ਤੁਸੀਂ ਘਾਟਾ ਖਾਓਗੇ ਖਾਓਗੇ।
ਹੂੰ। ਮੰਦੇ ਚੰਗੇ ਆਉਂਦੇ ਰਹਿੰਦੇ ਆ। ਹੂੰ। ਜੀ ਬਾਈ।
ਜੇ ਕੋਈ ਸਬਜ਼ੀ ਦਾ ਕੰਮ ਕਰਨਾ ਹੈ, ਜਿੰਨਾ ਵੀ ਕਰਨਾ, ਕਿੱਲੇ ਦਾ ਕਰਨਾ, ਕਨਾਲ ਦਾ ਕਰਨਾ, ਉਹਨੂੰ ਰੈਗੂਲਰ ਕਰੋਗੇ ਤਾਂ ਇਹ ਫਿਰ ਤੁਹਾਨੂੰ ਘਾਟਾ ਨਹੀਂ ਦਿੰਦੀ ਹੈਗੀ।
ਹੂੰ।
ਜਿਵੇਂ ਹੁਣ ਅਸੀਂ ਪਨੀਰੀਆਂ ਵਾਲੇ ਆ, ਮੰਨ ਲਓ ਪਿਛਲੇ ਸਾਲ ਦੇਖੋ ਪਨੀਰੀ 'ਚ ਕਿੰਨੀ ਤੇਜ਼ੀ ਆਈ ਅਤੇ ਪਨੀਰੀਆਂ ਦੇ ਵਧੀਆ ਚਾਰ ਰੁਪਈਏ ਵੱਟੇ ਗਏ।
ਠੀਕ ਹੈ। ਹਾਂਜੀ।
ਅਤੇ ਜੇ ਜੇ ਹੁਣ ਉਦੋਂ ਉਦੋਂ ਪਿਛਲੇ ਸਾਲ ਮੰਦਾ ਰਿਹਾ ਅਤੇ ਮੰਦਾ ਰਿਹਾ ਤਾਂ ਫਿਰ ਜੇ ਹੁਣ ਪਿਛਲੇ ਨੂੰ ਮੰਦੇ ਨੂੰ ਦੇਖ ਕੇ ਪਿਛਲੇ ਸਾਲ ਲਾਉਂਦੇ ਹੀ ਨਾ, ਅਤੇ ਫਿਰ ਜਿਹੜਾ ਪਿਛਲੇ ਸਾਲ ਨੁਕਸਾਨ ਹੋਇਆ ਸੀ ਉਹ ਕਿਵੇਂ ਮਿਲਣਾ ਸੀਗਾ?
ਐਤਕੀ ਨਵੀਆਂ ਨਰਸਰੀਆਂ ਵੀ ਉੱਠ। ਹਾਂਜੀ। ਹੂੰ।
ਤਾਂ ਫੇਰ ਹੀ ਹੈ ਨਾ ਵੀ ਜਿਹੜਾ ਵੀ ਕਿੱਤਾ ਕਰਦੇ ਹੋ ਉਹ ਕਰੀ ਚੱਲੋ, ਬਸ ਤੁਹਾਡਾ ਵਧੀਆ ਰੁਜ਼ਗਾਰ ਚੱਲੀ ਜਾਂਦਾ ਜੀ।
ਬਿਲਕੁਲ। ਬੀਜ ਹੁਣ ਫਿਰ ਬਈ ਆਪਣਾ ਸੇਲ ਲਈ ਤਿਆਰ ਆ, ਕੀ ਰੇਟ ਰੱਖਿਆ ਤਾਂ ਕਿਵੇਂ ਪੈਕਿੰਗ ਕਰੋਗੇ?
ਵੀ ਰੇਟ ਤਾਂ ਗਾਹਕ ਫੋਨ 'ਤੇ ਸੰਪਰਕ ਕਰ ਲੈਂਦੇ ਆ ਜੀ, ਵੀ ਕੁਆਂਟਿਟੀ ਦੇ ਹਿਸਾਬ ਨਾਲ ਹੋ ਜਾਂਦਾ ਵੀ ਜਿਵੇਂ ਵੀ ਹੁੰਦਾ, ਕੋਈ ਥੋੜ੍ਹਾ ਬਹੁਤਾ ਫਰਕ ਤਾਂ ਦੇਖੋ ਪੈਂਦਾ ਹੀ ਹੈ।
ਠੀਕ ਹੈ ਜੀ। ਹੂੰ। ਘੱਟ ਤੋਂ ਘੱਟ ਕਿੰਨਾ ਲੈ ਸਕਦਾ ਤੁਹਾਡੇ ਤੋਂ ਬੰਦਾ?
ਜਿੰਨਾ ਮਰਜ਼ੀ ਲੈ ਲਓ, ਚਾਹੇ ਪੰਜਾਹ ਗ੍ਰਾਮ ਲੈ ਲਓ ਜੀ।
ਅੱਛਾ, ਵੀ ਘਰ ਵਾਸਤੇ ਜਿਹਨੇ ਲਿਆਣਾ, ਤੇ ਜਿਹੜੇ ਨਰਸਰੀਆਂ ਵਾਲੇ ਕੋਈ ਭਰਾ ਜਿਨ੍ਹਾਂ ਨੇ ਇਕੱਠਾ ਲੈਣਾ, ਰੇਟ ਦਾ ਵੀ ਫਰਕ ਹੋਊਗਾ।
ਹਾਂ ਹਾਂ ਹਾਂ, ਉਹਨਾਂ ਦਾ ਫਰਕ ਪੈ ਜਾਂਦਾ ਜੀ। ਹਾਂ, ਰੇਟ ਦਾ ਹੀ ਫਰਕ ਪੈ ਜਾਂਦਾ ਜੀ। ਹਾਂ, ਅਤੇ ਬਾਕੀ ਹੁਣ ਮੇਲੇ ਆਈ ਜਾਂਦੇ ਆ ਅਤੇ ਜਿਹੜੇ ਪੰਜਾਹ ਗ੍ਰਾਮ ਵਾਲੇ ਰੇਟ ਉਦੋਂ ਨਿਕਲੇ ਆਉਣਗੇ।
ਠੀਕ ਹੈ ਜੀ।
ਹਾਲੇ ਤੱਕ ਕੋਈ ਵੀ ਕਿਸਾਨ ਮੇਲਾ ਲੱਗਿਆ ਨਹੀਂ।
ਹੂੰ।
ਅਤੇ ਭੁੱਚੋ ਕਿਸਾਨ ਮੇਲਾ ਆਪਣਾ ਹੈਗਾ ਕਿੰਨੀ ਤਰੀਕ ਦਾ?
ਤੀਹ ਇਕੱਤੀ ਅਗਸਤ ਦਾ ਜੀ।
ਤੀਹ ਇਕੱਤੀ ਅਗਸਤ ਦਾ।
ਹੂੰ।
ਅਤੇ ਤੀਹ ਇਕੱਤੀ ਅਗਸਤ ਨੂੰ ਅਸੀਂ ਭੁੱਚੋ ਆਵਾਂਗੇ ਅਤੇ ਉੱਥੇ ਪੰਜਾਹ ਗ੍ਰਾਮ ਲੈ ਲਿਓ, ਚਾਹੇ ਕਿੱਲੋ ਲੈ ਲਿਓ, ਚਾਹੇ ਵੀਹ ਕਿੱਲੋ ਲੈ ਲਿਓ, ਅਤੇ ਉੱਥੇ ਐ ਰੇਟ ਕਨਫਰਮ ਹੋ ਜਾਣਗੇ।
ਠੀਕ ਹੈ। ਠੀਕ ਹੈ ਬਾਈ। ਇਹਦਾ ਬਈ ਸਮਾਂ ਬਿਜਾਈ ਦਾ ਕੀ ਹੈਗਾ ਬੀਜ ਦਾ?
ਇਹ ਜਿਹੜਾ ਦਾ ਕਮਰਸ਼ੀਅਲ ਕੰਮ ਕਰਦੇ ਜਿਵੇਂ ਅਸੀਂ ਕਰਦੇ ਆਂਗੇ, ਉਹ ਤਾਂ ਵੀਹ ਨਵੰਬਰ ਤੋਂ ਬੀਜਣ ਲੱਗ ਜਾਂਦੇ ਹਾਂ,
ਹੂੰ। ਠੀਕ ਹੈ।
ਵੀਹ ਅਕਤੂਬਰ ਤੋਂ, ਸੋਰੀ, ਵੀਹ ਅਕਤੂਬਰ ਤੋਂ ਲੱਗ ਜਾਂਦੇ ਆਪਾਂ ਬੀਜਣ, ਅਤੇ ਨਵੰਬਰ ਅਤੇ ਦਸੰਬਰ ਜਨਵਰੀ 'ਚ ਟਰਾਂਸਪਲਾਂਟ ਹੋ ਜਾਂਦੀ ਹੈ ਪੰਜਾਹ ਸੱਠ ਦਿਨਾਂ ਦੀ ਪਨੀਰੀ।
ਠੀਕ ਹੈ ਜੀ।
ਅਤੇ ਖੇਤ 'ਚ ਪੱਟ ਕੇ ਲਾਉਣ ਦਾ ਸਮਾਂ ਇੱਕ ਜਨਵਰੀ ਅਸੀਂ ਤਾਂ ਮੰਨਦੇ ਹਾਂ ਸਹੀ ਦਾ।
ਸਹੀ ਹੈ ਜਿਹੜਾ।
ਹਾਂ, ਅਤੇ ਊਂ ਆਮ ਗਾਹਕ ਮੰਨ ਲਓ ਵੀ ਵੀਹ ਕੁ ਦਸੰਬਰ ਤੋਂ ਚੱਲ ਪੈਂਦਾ ਹੈਗਾ, ਅਤੇ ਤਾਂ ਕਰਕੇ ਮੰਨ ਲਓ ਵੀ ਜੀ ਦੋ ਕੁ ਮਹੀਨਿਆਂ ਦੀ ਪਨੀਰੀ ਹੁੰਦੀ ਹੈ, ਵੀ ਵੀ ਜਿਹੜੇ ਜੇ ਇੱਕ ਇੱਕ ਜਨਵਰੀ ਤੇ ਲਾਉਂਗੇ ਤਾਂ ਰਿਜ਼ਲਟ ਜ਼ਿਆਦਾ ਵਧੀਆ ਆਉਂਦੇ ਆ।
ਠੀਕ ਹੈ ਬਾਈ। ਹੂੰ।
ਪਰ ਇਹ ਵਰਾਇਟੀ ਦੇ ਵਿੱਚ ਇੰਨਾ ਫਰਕ ਹੈਗਾ, ਜੇ ਤੁਸੀਂ ਵੀਹ ਦਸੰਬਰ ਨੂੰ ਇਹਨੂੰ ਲਾ ਦਿਓ ਅਤੇ ਇਹਦੇ ਮੁਕਾਬਲੇ ਤੁਸੀਂ ਬਾਹਰਲੀਆਂ ਵਰਾਇਟੀਆਂ ਆਪਾਂ ਜੋੜੀ ਜਿਹੜੀਆਂ ਵੀ ਮੰਨ ਲਓ ਲਿਆ ਕੇ ਲਾਉ ਲਾਉਂਦੇ ਹਾਂ, ਉਹਨਾਂ ਨੂੰ ਲਾ ਲਓ ਵੀ ਇਹ ਇੱਥੋਂ ਦਾ ਵੀ ਬਣਿਆ ਹੋਣ ਕਰਕੇ ਨਿਸਰਨ 'ਚ ਬਹੁਤ ਫਰਕ ਪੈਂਦਾ।
ਹੂੰ। ਠੀਕ ਹੈ। ਨਿਸਾਰਾ ਨਹੀਂ ਆਉਂਦਾ, ਬਹੁਤ ਘੱਟ ਆਊ।
ਪੈਣੀ ਹੈ ਜੀ। ਜਿਵੇਂ ਹੁਣ ਆਪਣੇ ਇੱਥੇ ਪੰਜਾਬ ਦਾ ਲੋਕਲ ਵੀ ਹੈ ਇਹ, ਜੇ ਆਪਾਂ ਇੱਕ ਮੰਨ ਲਓ ਮਹਾਰਾਸ਼ਟਰ ਦੀ ਜਾਂ ਹੋਰ ਕਿਤੋਂ ਦੀ ਵਰਾਇਟੀ ਦੀ ਇੱਥੇ ਲਿਆ ਕੇ ਲਾਉਂਦੇ ਹਾਂ, ਠੀਕ ਹੈ ਨਾ, ਉਹ ਅਸੀਂ ਵੀ ਲਾਉਂਦੇ ਹੀ ਰਹੇ ਹਾਂ ਪਹਿਲਾਂ, ਅਤੇ ਉਹਨਾਂ ਦੇ ਨਿਸਰਨ 'ਚ ਬਹੁਤ ਫਰਕ ਪੈਂਦਾ।
ਹੂੰ। ਜੀ। ਹੂੰ। ਹਾਂਜੀ। ਪੈਂਦਾ ਫਰਕ।
ਹਾਂ,
ਤਾਂ ਦੋਸਤੋ, ਤੁਸੀਂ ਬਾਈ ਜੇ ਪਿਆਜ਼ ਦੀ ਖੇਤੀ ਕਰਨਾ ਚਾਹੁੰਦੇ ਹੋ, ਜੇਕਰ ਕਮਰਸ਼ੀਅਲ ਲੈਵਲ ਤੇ ਕੋਈ ਨਰਸਰੀ ਵਾਲਾ ਭਰਾ ਜਾਂ ਘਰ ਵਾਸਤੇ ਲਾਉਣਾ ਚਾਹੁੰਦੇ ਆ, ਤਾਂ ਬੀਜ ਬਾਈ ਕੋਲੇ ਬਹੁਤ ਵਧੀਆ ਤਿਆਰ ਹੋਇਆ। ਪਿਛਲੇ ਸਾਲ ਵੀ ਇਹਨਾਂ ਨੇ ਵੇਚਿਆ, ਆਪਣੀਆਂ ਵੀਡੀਓ ਵੀ ਦੇਖੀਆਂ ਤੁਸੀਂ, ਤਾਂ ਐਤਕੀ ਵੀ ਬੀਜ ਬਹੁਤ ਵਧੀਆ ਤਿਆਰ ਹੋਇਆ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਬੀਜ ਮੰਗਵਾ ਸਕਦੇ ਹੋ। ਚਾਹੇ ਕਿਸੇ ਨੇ ਥੋੜ੍ਹਾ ਲੈਣਾ, ਬਹੁਤਾ ਲੈਣਾ। ਜਿਹੜੇ ਕਿਸਾਨ ਮੇਲੇ ਹੋਣਗੇ, ਜਿਵੇਂ ਭੁੱਚੋ ਹੋ ਰਿਹਾ ਤੀਹ ਇਕੱਤੀ ਅਗਸਤ ਨੂੰ, ਬਠਿੰਡੇ ਕਿਸਾਨ ਮੇਲਾ ਲੁਧਿਆਣੇ ਹੋ ਰਿਹਾ, ਸਾਰੇ ਮੇਲਿਆਂ ਦੇ ਬੀਜ ਇਹ ਤੁਹਾਨੂੰ ਮਿਲੂਗਾ।
ਬਾ
ਤੇ ਬਾਈ ਦਾ ਨੰਬਰ ਚੱਲ ਰਿਹਾ, ਬੁੱਕ ਤੁਸੀਂ ਕਰ ਸਕਦੇ ਹੋ। ਬੀਜ ਬਾਈ ਕਹਿੰਦਾ ਵੀ ਐਤਕੀ ਥੋੜ੍ਹਾ ਤਿਆਰ ਹੋਇਆ, ਪਰ ਕੁਆਲਿਟੀ ਇੱਕ ਨੰਬਰ ਹੋਊਗੀ।
ਆਪਾਂ ਪਿਛਲੇ ਸਾਲ ਤੁਹਾਡੀ ਵੀਡੀਓ ਦੇਖ ਕੇ ਮਤਲਬ ਕਿ ਅਸੀਂ ਕੋਰੀਅਰ ਰਾਹੀਂ ਵੀ ਭੇਜਿਆ ਵੀ, ਜਿਵੇਂ ਅੰਮ੍ਰਿਤਸਰ 'ਚ ਤਰਨ ਤਾਰਨ ਦੇ ਨੇੜੇ ਅੰਬਰਹਰ ਪਿੰਡ ਆ, ਅੰਬਰਹਰ, ਅਤੇ ਉੱਥੋਂ ਦੇ ਬਾਈਆਂ ਦੇ ਮੈਨੂੰ ਹੁਣ ਵੀ ਫੋਨ ਆਏ, ਪਿਛਲੇ ਸਾਲ ਵੀ ਮੰਗਵਾਏ, ਅਤੇ ਉਹ ਸਾਥੋਂ ਪਹਿਲਾਂ ਗੰਨਿਆਂ ਦੀ ਪਨੀਰੀ ਵੀ ਲੈ ਕੇ ਜਾਂਦੇ ਸੀ ਉਹਨਾਂ ਦੇ ਪਿੰਡ ਦੇ।
ਹੂੰ। ਹਾਂਜੀ ਹਾਂਜੀ।
ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪਿੰਡ ਫਲਾਨਾ ਬੰਦਾ ਸੁਖਚੈਨ ਆ, ਵੀ ਉਹ ਸਾਥੋਂ ਗੰਨਿਆਂ ਦੀ ਪਨੀਰੀ ਲੈ ਕੇ ਜਾਂਦਾ ਅੰਬਰਹਰ ਦਾ।
ਹਾਂਜੀ। ਹੂੰ।
ਅਤੇ ਫਿਰ ਉਹਨਾਂ ਉਹ ਉੱਥੋਂ ਪੁੱਛ ਕੇ ਅਤੇ ਫਿਰ ਉਹਨਾਂ ਨੇ ਮੈਥੋਂ ਕੋਰੀਅਰ ਕਰਵਾਇਆ ਵੀ, ਅਤੇ ਆਪ ਵੀ ਆ ਕੇ ਲੈ ਕੇ ਗਏ ਹੈ।
ਹੂੰ।
ਅਤੇ ਹੁਣ ਐਤਕੀ ਵਾਰੀ ਵੀ ਉਹਨਾਂ ਦੀ ਇੰਨੀ ਬੁਕਿੰਗ ਹੋਈ ਪਈ ਹੈ, ਅਤੇ ਕਹਿੰਦੇ ਵੀ ਪੂਰਾ ਵਧੀਆ ਰਿਜ਼ਲਟ ਆਇਆ ਸਾਨੂੰ, ਵੀ ਬਹੁ ਵੀ ਪੰਜਾਹ ਗ੍ਰਾਮ ਦੇ ਵਿੱਚ ਤਾਂ ਮੇਲਿਆਂ 'ਤੇ ਆਪਾਂ ਕਿੰਨੇ ਹੀ ਵੇਚਤਾ।
ਠੀਕ ਹੈ ਬਾਈ। ਬਹੁਤ ਵਿਕਦਾ,
ਸਾਨੂੰ ਪੰਜਾਹ ਗ੍ਰਾਮ ਵੇਚਣ 'ਚ ਇਹ ਫਾਇਦਾ ਹੁੰਦਾ ਵੀ ਗਾਹਕ ਨੂੰ ਘੱਟੋ ਘੱਟ ਪਤਾ ਲੱਗਦਾ ਯਾਰ ਵੀ ਰਿਪੋਰਟ ਆਉਂਦੀ ਹੈ, ਹਾਂ ਵੀ ਕੀ ਕੀ ਗੱਲਬਾਤ ਆ।
ਰਿਪੋਰਟ ਆਉਂਦੀ ਹੈ ਸਾਰੇ ਇਲਾਕਿਆਂ ਤੋਂ।
ਉਹਦੇ ਨਾਲ ਮਤਲਬ ਆਪਣਾ ਬਹੁਤ ਜ਼ਿਆਦਾ ਪਿਛਲੇ ਸਾਲ ਨਾਲੋਂ ਫਰਕ ਪਿਆ ਜੀ।
ਤਾਂ ਬਾਈ ਕੋਰੀਅਰ ਵੀ ਭੇਜ ਦੇਣਗੇ ਦੋਸਤੋ, ਸੰਪਰਕ ਕਰਿਓ ਜਰੂਰ ਆਪਣੇ ਕਿਸਾਨ ਭਰਾ ਨੇ। ਤੇ ਸਭ ਤੋਂ ਮੇਨ ਗੱਲ ਜਿਹੜੀ ਇਹ ਬੀਜ ਆ ਜਿਹੜਾ ਇੱਥੇ ਹੀ ਤਿਆਰ ਹੋਇਆ ਬਠਿੰਡਾ ਜ਼ਿਲ੍ਹੇ ਦੇ ਵਿੱਚ ਮਹਿਰਾਜ ਪਿੰਡ ਦੇ ਵਿੱਚ। ਕੁਆਲਿਟੀ ਦੀ ਗਾਰੰਟੀ ਹੋਊਗੀ, ਬੀਜ ਦੀ ਜਰਮੀਨੇਸ਼ਨ ਦੀ ਗਾਰੰਟੀ ਹੋਊਗੀ। ਬਾਈ ਨਾਲ ਸੰਪਰਕ ਕਰਕੇ ਇਹਨਾਂ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਬੀਜ ਦੀ ਬਿਜਾਂਤ ਕਰੋਗੇ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ।
ਬਾਕੀ ਇਹ ਬੀਜ ਦੀਆਂ ਜਿਹੜੀਆਂ ਹੈਗੀਆਂ, ਜਦੋਂ ਇਹ ਬੀਜ ਤਿਆਰ ਕਰਦੇ ਸੀ ਤੇ ਉਹ young farmer ਚੈਨਲ 'ਤੇ ਵੀਡੀਓਆਂ ਪੁਰਾਣੀਆਂ ਪਈਆਂ ਵੀ ਜੇ ਕਿਸੇ ਨੇ ਦੇਖ, ਹਾਂ ਉਹ ਸ਼ਾ ਜੇ ਦੇਖਣੀ ਹੈ ਕਿਸੇ ਨੇ ਤਾਂ ਸਾਡਾ ਆਪਦਾ ਹੱਥੀਂ ਤਿਆਰ ਕੀਤਾ ਵਾ, ਜਰਮੀਨੇਸ਼ਨ ਦੀ ਵੀ ਗਰੰਟੀ ਆ ਅਤੇ ਗਾਹਾਂ ਕੁਆਲਿਟੀ ਦੀ ਵੀ ਜ਼ਿੰਮੇਵਾਰੀ ਹੈ ਜੀ।
ਹਾਂਜੀ, ਉਹ ਆਪਾਂ ਸ਼ਾਰਟ ਵੀ ਲਾ ਦਿਆਂਗੇ ਵਿੱਚ। ਹੂੰ
ਫੇਰ ਵੀ ਜੇ ਕੋਈ ਕਿਸਾਨ ਵੀਰ ਮੰਨ ਲਓ ਵਿੱਚ ਐਂ ਵੀ ਕਹਿੰਦੇ ਆ ਜਿਵੇਂ ਵੀ ਇੱਧਰ ਫਰੀਦਕੋਟ ਸਾਡਾ ਪਿਛਲੇ ਸਾਲ ਸੱਤ ਕਿੱਲੋ ਬੀਜ ਗਿਆ ਸੀਗਾ ਅਤੇ ਉਹਨਾਂ ਨੇ ਮੰਨ ਲਓ ਕਨਾਲ ਸਵਾ ਕਨਾਲ ਥਾਂ ਲਾਇਆ ਸੀ ਅਤੇ ਐਤਕੀ ਵਾਰੀ ਉਹਨਾਂ ਨੇ ਪੱਚੀ ਤੀਹ ਕਿੱਲੋ ਬੀਜ ਲੈ ਕੇ ਜਾਣਾ ਅਤੇ ਉਹਨਾਂ ਨੇ ਅਸੀਂ ਉਹਨਾਂ ਨੂੰ ਗਾਈਡ ਵੀ ਕੀਤਾ ਸਾਰਾ ਵੀ ਬੰਦੇ ਸਾਡੇ ਉਹ ਲਿਹਾਜ਼ ਵਾਲਾ ਕੰਮ ਹੀ ਹੋ ਗਿਆ ਫਿਰ ਵੀ ਕਿਵੇਂ ਕਰਨਾ ਹੀ ਪੈਂਦਾ ਜੀ।
ਹੂੰ ਠੀਕ ਹੈ। ਹਾਂ, ਉਹ ਗਾਈਡ ਫਿਰ ਕਰਨਾ ਹੀ ਪੈਂਦਾ ਬਈ, ਹੈ ਨਾ।
ਹਾਂ, ਕਿਸੇ ਕਿਸਮ ਦੀ ਕੋਈ ਇਹ ਨਹੀਂ ਹੈਗਾ ਵੀ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਦੱਸਾਂਗੇ ਵੀ।
ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ, ਤੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ।
ਹਾਂਜੀ, ਧੰਨਵਾਦ ਜੀ,
ਧੰਨਵਾਦ ਬਾਈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।